ਅੱਜ ਦੇ ਵਿੱਚ ਜੋ ਹੜਾ ਦੀ ਸਥਿਤੀ ਪਿਛਲੇ ਕੁਝ ਮਹੀਨਿਆਂ ਤੋਂ ਚੱਲ ਰਹੀ ਸੀ ਜਿਹਦੇ ਨਾਲ ਲਗਭਗ ਪੰਜਾਬ ਦੇ 1400 ਦੇ ਕਰੀਬ ਪਿੰਡ ਜਿਹੜੇ ਪਾਣੀ ਚ ਡੁੱਬ ਗਏ ਸੀ ਉਹਦੇ ਲਈ ਜਿੱਥੇ ਪੰਜਾਬ ਦੇ ਐਨ ਆਰ ਆਈ ਵੀਰਾਂ ਨੇ ਪੰਜਾਬ ਦੇ ਪੰਜਾਬੀਆਂ ਨੇ ਇੱਕ ਮਦਦ ਦਾ ਹੱਥ ਲਿਆ ਦਿੱਤਾ ਉਹਦੇ ਨਾਲ ਇੱਕ ਦੇਖਣ ਵਾਲੀ ਮਿਸਾਲ ਕਾਇਮ ਹੋਈ ਹੈ ਕਿ ਜੋ ਮੁਸਲਮਾਨ ਭਾਈਚਾਰੇ ਵੱਲੋਂ ਮਦਦ ਆਈ ਹੈ ਉਹਨੇ ਵੀ ਇੱਕ ਭਾਈਚਾਰਕ ਸਾਂਝ ਦੀ ਮਿਸਾਲ ਕਾਇਮ ਕੀਤੀ ਹੈ ਕਿ ਪਿਛਲੇ ਡੇਢ ਮਹੀਨੇ 'ਚ ਸਾਡੇ ਕੋਲ 3000 ਤੋਂ ਜ਼ਿਆਦਾ ਰਸਦ ਦੀਆਂ ਗੱਡੀਆਂ ਲੁਧਿਆਣਾ ਪਹੁੰਚੀਆਂ ਜਿਨ੍ਹਾਂ ਨੂੰ ਪੂਰੇ ਪੰਜਾਬ ਦੇ ਵਿੱਚ ਅਲੱਗ-ਅਲੱਗ ਥਾਂ ਤੇ ਭੇਜਿਆ ਗਿਆ ਤੇ ਅਸੀਂ ਸ਼ੁਰੂ ਜੇ ਗੱਲ ਗਈ ਸੀ ਕਿ ਵੀ ਜਿਹੜਾ ਸਾਥ ਹੈ ਇਹ ਮੁਹੱਬਤ ਦਾ ਹੈ ਤੇ ਭਾਈਚਾਰਕ ਸਾਂਝ ਦਾ ਹੈ ਤੇ ਕੋਈ ਮਦਦ ਨਹੀਂ ਹੈ ਇਹ ਇੱਕ ਮੁਹੱਬਤ ਹੈ ਤੇ ਮੁਹੱਬਤ ਜਿਹੜੀ ਹੈ ਉਹ ਤੋੜ ਤੱਕ ਨਿਭਾਣੀ ਚਾਹੀਦੀ ਹੈ ਇਹਨਾਂ ਨੇ ਜਦੋਂ ਰਾਤ ਸਮਗਰੀ ਵੰਡੀ ਜਾਂ ਹੌਂ ਡੀਜ਼ਲ ਵੰਡਰਾ ਇਹਨਾਂ ਨੇ ਅੱਗੇ ਇਹ ਨਹੀਂ ਵੇਖਣਾ ਕਿ ਅੱਗੇ ਮੁਸਲਮਾਨ ਆ ਸਿੱਖਿਆ ਇਸਾਈਆ ਆ ਕੇ ਤਾਂ ਹਿੰਦੂ ਆ ਇਹਨਾਂ ਨੇ ਸਾਰਿਆਂ ਨੂੰ ਸਾਂਝਾ ਜਿਹੜਾ ਡੀਜ਼ਲ ਦੇਣਾ ਇੱਕ ਬਹੁਤ ਹੀ ਵਧੀਆ ਸੰਦੇਸ਼ ਵਧੀਆ ਮੈਸੇਜ ਜਿਹੜਾ ਦੁਨੀਆ ਤੇ ਜਾਂਦਾ 2025 ਉਸੇ ਜਾਮਾ ਮੱਜਿਦ ਤੋਂ ਐਲਾਨ ਕੀਤਾ ਸੀ ਵੀ ਭਾਰਤ ਦੇ ਜਿਹੜੇ ਮੁਸਲਮਾਨ ਭਾਈਚਾਰੇ ਦੇ ਲੋਕ ਨੇ ਕਿਉਂਕਿ ਪੰਜਾਬ ਹਮੇਸ਼ਾ ਸਾਰਿਆਂ ਦੇ ਦੁੱਖਦਰ ਵਿੱਚ ਖੜਾ ਹੋਇਆ ਤੇ ਇਸ ਵਾਰੀ ਇਹਨਾਂ ਨੂੰ ਚਾਹੀਦਾ ਕਿ ਪੰਜਾਬ ਜਿਹੜੋ ਹੜ੍ਹ ਆਏ ਨੇ ਤੇ ਇਹ ਵੀ ਪੰਜਾਬ ਦਾ ਸਾਥ ਦੇਣ ਤਰਾ ਪਾਜ਼ਾਰੇ ਇੱਕ ਦੂਜੇ ਨਾਲ ਸਾਝ ਰੱਖਦੇ ਆ ਇਹ ਜਿਹੜਾ ਮੈਸੇਜ ਬਹੁਤ ਵਧੀਆ ਜਿਹਾ ਹੈ ਆਪਾਂ ਸ਼ੁਰੂ ਤੋਂ ਪੜਦੇ ਆ ਰਹੇ ਆ ਹਿੰਦੂ ਮੁਸਲਮ ਸਿੱਖ ਈਸਾਈ ਆਪਸ ਵਿੱਚ ਹੈ ਭਾਈ ਭਾਈ ਉਹਦੀ ਅਜਮਸਾਲ ਸਾਹੀ ਇਮਾਮ ਸਾਹਿਬ ਨੇ ਅੱਜ ਕਾਇਮ ਕੀਤੀ ਆ ਅੱਜ ਇੱਥੇ ਆਉਂਦੇ ਇਹਨਾਂ ਨੂੰ ਜੈ ਵੀ ਕਹਿੰਦੇ ਆ ਤੇ ਧੰਨਵਾਦ ਵੀ ਕਰਦੇ ਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਤਰ੍ਹਾਂ ਆਪ ਜੀ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜੋ ਹੜਾ ਦੀ ਸਥਿਤੀ ਪਿਛਲੇ ਕੁਝ ਮਹੀਨਿਆਂ ਤੋਂ ਚੱਲ ਰਹੀ ਸੀ ਜਿਹਦੇ ਨਾਲ ਲਗਭਗ ਪੰਜਾਬ ਦੇ 1400 ਦੇ ਕਰੀਬ ਪਿੰਡ ਜਿਹੜੇ ਪਾਣੀ ਚ ਡੁੱਬ ਗਏ ਸੀ ਉਹਦੇ ਲਈ ਜਿੱਥੇ ਪੰਜਾਬ ਦੇ ਐਨਆਰਆਈ ਵੀਰਾਂ ਨੇ ਪੰਜਾਬ ਦੇ ਪੰਜਾਬੀਆਂ ਨੇ ਇੱਕ ਮਦਦ ਦਾ ਹੱਡ ਲਿਆ ਦਿੱਤਾ ਉਹਦੇ ਨਾਲ ਇੱਕ ਦੇਖਣ ਵਾਲੀ ਮਿਸਾਲ ਕਾਇਮ ਹੋਈ ਹੈ ਕਿ ਜੋ ਮੁਸਲਮਾਨ ਭਾਈਚਾਰੇ ਵੱਲੋਂ ਮਦਦ ਆਈ ਹੈ ਉਹਨੇ ਵੀ ਇੱਕ ਭਾਈਚਾਰੇਕ ਸਾਂਝ ਦੀ ਮਿਸਾਲ ਕਾਇਮ ਕੀਤੀ ਹੈ ਔਰ ਗੱਲ ਖਾਲੀ ਮਦਦ ਹੀ ਨਹੀਂ ਹੈ ਮਦਦ ਦੀ ਪੰਜਾਬ ਦੁਨੀਆ ਚ ਜਾ ਕੇ ਸੀਰੀਆ ਇਰਾਕ ਦੇ ਵਿੱਚ ਜਾ ਕੇ ਔਰ ਆਪਣਾ ਰੂਸ ਲਈ ਜੰਗ ਦੇ ਵਿੱਚ ਆ ਕੇ ਵੀ ਪੰਜਾਬੀਆਂ ਨੇ ਮਦਦ ਕੀਤੀ ਹੈ ਤੇ ਪੰਜਾਬ ਪੰਜਾਬ ਦੇ ਵਿੱਚ ਹਮੇਸ਼ਾ ਪੰਜਾਬ ਪੰਜਾਬੀਆਂ ਲਈ ਖੜਾ ਹੈ ਬਟ ਜੋ ਇਹ ਮਦਦ ਦੇ ਨਾਲ ਨਾਲ ਭਾਈਚਾਰਕ ਸਾਂਝ ਦਾ ਇੱਕ ਸੁਨੇਹਾ ਆਇਆ ਹੈ ਇੱਕ ਅਮਨ ਸ਼ਾਂਤੀ ਦਾ ਸੁਨੇਹਾ ਆਇਆ ਹੈ ਉਹ ਇੱਕ ਮੈਂ ਕਹਿੰਦਾ ਆਪਣੇ ਆਪ ਚ ਬਹੁਤ ਵੱਡੀ ਮਿਸਾਲ ਹੈ ਔਰ ਇੱਕ ਵੱਖਰਾ ਇਤਿਹਾਸ ਲਿਖੇਗਾ ਪਹਿਲੇ ਦਿਨ ਤੋਂ ਹੜਾਤੀ ਸੇਵਾ ਕਰਦੇ ਹੁਣ ਗਰਾਊਂਡ ਲੋਡਰ ਕੀ ਚੀਜ਼ ਪੋਜੀਸ਼ਨ ਹੈ ਗਰਾਊਂਡ ਲੈਵਲ ਤੇ ਦੇਖੋ ਜੀ ਇਸ ਟਾਈਮ ਤੇ ਜਿਮਾ ਇਨਾ ਚੋਂ ਮਿੱਟੀ ਸਾਫ ਕਰਨ ਦੀ ਲੋੜ ਹੈ ਉਹ ਮਿੱਟੀ ਸਾਫ ਕਰਨ ਲਈ ਜਿੰਨੀ ਵਕਤ ਬਾਅਦ ਹੋ ਸਕਦੀ ਹੈ ਡੀਜ਼ਲ ਦੀ ਲੋੜ ਹੈ ਘਰਾਂ ਚ ਫਰਨੀਚਰ ਦੀ ਲੋੜ ਹੈ ਗੱਡੇ ਖਰਾਬ ਹੋ ਗਏ ਨੇ ਉਹ ਚੀਜ਼ਾਂ ਦੀ ਲੋੜ ਹੈ ਪਰ ਸਭ ਤੋਂ ਵੱਧ ਜਿਹੜੀ ਲੋੜ ਇਸ ਵੇਲੇ ਹੈ ਉਹ ਡੀਜ਼ਲ ਦੀ ਹੈ ਔਰ ਉਸ ਤੋਂ ਬਾਅਦ ਜੋ ਬੀਜ ਖਾਦ ਉਹ ਜਿਸ ਨਾਲ ਜ਼ਰੂਰਤ ਹੈ ਉਹ ਆਉਣ ਵਾਲੇ ਦਿਨਾਂ ਚ ਉਹ ਸ਼ੁਰੂ ਹੋ ਜਾਏਗੀ ਸੱਪੇ ਸਾਜੀ ਬਾਲ ਸਦਾਇਮ ਕੋਈ ਨਾ ਦਿਸੇ ਬਾਹਰਾ ਡਿਓ ਫਾਤਿਸ਼ਾਹੀ ਮਾਮ ਸਾਹ ਜਿਹੜੇ ਇੱਥੇ ਆਏ ਨੇ ਲੋਕਾਂ ਨੇ ਮਦਦ ਕਰਨ ਲਈ ਸ਼ੁਰੂ ਤੋਂ ਹੀ ਇਹ ਮਦਦ ਕਰਨ ਕਰਦੇ ਆ ਰਹੇ ਨੇ ਅੱਜ ਡੀਜ਼ਲ ਦੀ ਥੇਪ ਜਿਹੜੀ ਲੈ ਕੇ ਆਏ ਨਾ ਸਪੈਸ਼ਲ ਇਹਨਾਂ ਨੇ ਗੱਡੀ ਤਿਆਰ ਕਰਾਈ ਜਿਹਦੇ 3000 ਲੀਟਰ ਡੀਜ਼ਲ ਦੀ ਰਿਕਵੈਸਟ ਆ ਉਹ ਇਹ ਪੰਚਾਇਤਾਂ ਨਾਮ ਰ ਕਰਕੇ ਜਿੰਨੇ ਜਿੰਨੇ ਜਿਹੜੀ ਲੋੜ ਆ ਉਹਨਾਂ ਨੂੰ ਡੀਜ਼ਲ ਦੇਣ ਕੇ ਇੱਕ ਮਦਦ ਨਹੀਂ ਇੱਕ ਮੋਹਬਤ ਦਾ ਸੰਦੇਸ਼ ਆ ਇਹਨਾਂ ਨੇ ਜਦੋਂ ਰਾਤ ਸਮਗਰੀ ਵੰਡੀ ਜਾਂ ਹੁਣ ਡੀਜ਼ਲ ਵੰਡ ਰਾਂ ਇਹਨਾਂ ਨੇ ਅਕੇ ਇਹ ਨਹੀਂ ਵੇਖਣਾ ਕਿ ਅੱਗੇ ਮੁਸਲਮਾਨ ਆ ਸਿੱਖ ਆ ਇਸਾਈ ਆ ਆ ਕੇ ਤਾਂ ਹਿੰਦੂ ਆ ਇਹਨਾਂ ਨੇ ਸਾਰਿਆਂ ਨੂੰ ਸਾਂਝਾ ਜਿਹੜਾ ਡੀਜ਼ਲ ਦੇਣਾ ਇੱਕ ਬਹੁਤ ਹੀ ਵਧੀਆ ਸੰਦੇਸ਼ ਆ ਵਧੀਆ ਮੈਸੇਜ ਜਿਹੜਾ ਦੁਨੀਆ ਤੇ ਜਾਂਦਾ ਇਹਦਾ ਜਿਹੜਾ ਆਪਣੇ ਬਿਲਾ ਚ ਉਦਾਂ ਹੀ ਨਫਰ ਉਤਰਾ ਆਪਾਂ ਸਾਰੇ ਇੱਕ ਦੂਜੇ ਨਾਲ ਸਾਂਝ ਰੱਖਦੇ ਆਂ ਇਹ ਜਿਹੜਾ ਮੈਸੇਜ ਬਹੁਤ ਵਧੀਆ ਜਿਹਾ ਆਪਾਂ ਸ਼ੁਰੂ ਤੋਂ ਪੜਦੇ ਆ ਰਹੇ ਆਂ ਹਿੰਦੂ ਮੁਸਲਮ ਸਿੱਖ ਇਸਾਈ ਆਪਸ ਵਿੱਚ ਹੈ ਭਾਈ ਭਾਈ ਉਹਦੀ ਅੱਜ ਮਿਸਾਲ ਸਾਹੀ ਇਮਾਮ ਸਾਹਿਬ ਨੇ ਅੱਜ ਕਾਇਮ ਕੀਤੀ ਆ ਅੱਜ ਇੱਥੇ ਆਉਂਦੇ ਇਹਨਾਂ ਮਜੇ ਵੀ ਕਹਿੰਦੇ ਆ ਤੇ ਧੰਨਵਾਦ ਵੀ ਕਰਦੇ ਆਂ ਇਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹ ਵੀ ਜਿਹੜੇ ਮਦਦ ਕਰਨ ਵਾਸਤੇ ਗੁਰੂ ਸਾਹਿਬ ਨੇ ਚਾਰ ਦਰਵਾਜੇ ਬਣਾਏ ਉੱਥੇ ਵੀ ਕੋਈ ਭੇਦ ਭਾਵ ਨਹੀਂ ਰੱਖਿਆ ਜਾਂਦਾ ਇਹ ਉਹਦੀ ਮਿਹਡੀ ਮਿਸਾਲ ਆ ਅੱਜ ਸਾਹੀ امام ਸਾਹਿਬ ਨੇ ਵੀ ਕਾਇਮ ਕੀਤੀ ਆ ਉਹ ਜਿਹੜੇ ਆ ਉਹ ਡੀਜ਼ਲ ਮੰਡਕ ਜਿੱਦ ਅੱਜ ਤੋਂ ਸ਼ੁਰੂ ਕਰ ਰਹੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬismillahirrahmanirrahim ਸ਼ੁਰੂ ਅੱਲਾਹ ਤਾਲਾ ਦੇ ਨਾਮ ਤੋਂ ਜੋ ਬੜਾ ਮਿਹਰਬਾਨ ਤੇ ਮਿਹਾਈ ਤੇ ਰਹਿਮ ਕਰਨ ਵਾਲਾ ਆ ਅੱਜ ਅਸੀਂ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਆ ਬੋੜਜ ਬਾਬਾ ਫੂਲਾ ਸਿੰਘ ਜੀ ਜਿਹੜਾ ਜਿਹੜਾ ਸਥਾਨ ਗੁਰਦੁਆਰਾ ਸਾਹਿਬ ਇੱਥੇ ਮੌਜੂਦ ਆ ਲੁਧਿਆਣਾ ਦੀ ਜਿਹੜੀ ਇਤਿਹਾਸਿਕ ਜਾਨਾ ਮਾਚੀ ਹੈ ਜਿਹੜੀ ਕਿ ਭਾਰਤ ਦੇ ਸਤੰਬਰ ਦਾ ਸੰਗਰਾਮ ਦੇ ਵਿੱਚ ਸ਼ਾਮਲ ਰਹੀ ਆਜ਼ਾਦੀ ਦੇ ਵੇਲੇ ਉੱਥੋਂ ਸਾਡੇ ਵੱਡੇ-ਵਡੇਰਿਆਂ ਨੇ ਇੱਕ ਫਤਵਾ ਦਿੱਤਾ ਸੀ ਕਿ ਭਾਰਤ ਦੇ ਮੁਸਲਮਾਨ, ਹਿੰਦੂ ਤੇ ਸਿੱਖ ਮਿਲ ਕੇ ਅੰਗਰੇਜ਼ ਦੇ ਖਿਲਾਫ ਲੜਨ ਪਰ ਉਸਦੇ ਬਾਅਦ ਪੰਜਾਬ ਤੋਂ ਲੈ ਕੇ ਪਿਸ਼ਾਵਰ ਤੋਂ ਹਿੰਦੂ ਪਾਣੀ, ਮੁਸਲਮਾਨ ਪਾਣੀ ਦੇ ਜਿਹੜੇ ਘੜੇ ਆ ਤੋੜ ਦਿੱਤੇ ਗਏ ਸੀਗੇ ਤਾਂ ਹੀ ਅਸੀਂ ਅੰਗਰੇਜ਼ ਦੇ ਖਿਲਾਫ ਜਿੱਤ ਪ੍ਰਾਪਤ ਕੀਤੀ ਸੀ ਜਦੋਂ ਜੇ ਇੱਕ ਵਾਰੀ ਫਿਰ ਐਤ ਕੀ 2025 ਉਸੇ ਜਾਮਾ ਮਸਜਿਦ ਤੋਂ ਐਲਾਨ ਕੀਤਾ ਸੀ ਵੀ ਭਾਰਤ ਦੇ ਜਿਹੜੇ ਮੁਸਲਮਾਨ ਭਾਈਚਾਰੇ ਦੇ ਲੋਕ ਨੇ ਕਿਉਂਕਿ ਪੰਜਾਬ ਹਮੇਸ਼ਾ ਸਾਰਿਆਂ ਦੇ ਦੁੱਖਦਰ ਵਿੱਚ ਖੜਾ ਹੋਇਆ ਤੇ ਇਸ ਵਾਰੀ ਇਹਨਾਂ ਨੂੰ ਚਾਹੀਦਾ ਕਿ ਪੰਜਾਬ ਚ ਜਿਹੜੋਂ ਹੜ੍ਹ ਆਏ ਨੇ ਤੇ ਵੀ ਪੰਜਾਬ ਦਾ ਸਾਥ ਦੇਣ ਤੇ ਮੈਂ ਤਾਂ ਪਹਿਲਾਂ ਰਣੀ ਆ ਸਾਰੇ ਭਾਰਤ ਦੇ ਉਹਨਾਂ ਮੁਸਲਿਮ ਸੰਸਥਾਵਾਂ ਦਾ ਮਸਜਿਦਾਂ ਦਾ ਕਿ ਪਿਛਲੇ 1.5 ਮਹੀਨੇ ਚ ਸਾਡੇ ਕੋਲ 3000 ਤੋਂ ਜ਼ਿਆਦਾ ਰਸਦ ਦੀਆਂ ਗੱਡੀਆਂ ਲੁਧਿਆਣਾ ਪਹੁੰਚੀਆਂ ਜਿਨ੍ਹਾਂ ਨੂੰ ਪੂਰੇ ਪੰਜਾਬ ਦੇ ਵਿੱਚ ਅਲੱਗ-ਅਲੱਗ ਥਾਂ ਤੇ ਭੇਜਾਈਆਂ ਤੇ ਅਸੀਂ ਸ਼ੁਰੂ ਚ ਗੱਲ ਗਈ ਸੀ ਕਿ ਵੀ ਜਿਹੜਾ ਸਾਥ ਹੈ ਇਹ ਮੁਹੱਬਤ ਹੈ ਇਹ ਭਗਤ ਜਰਕ ਸਾਂਝਦਾ ਹੈ ਕਿ ਕੋਈ ਮਦਦ ਨਹੀਂ ਹੈ ਇਹ ਇੱਕ ਮੁਹੱਬਤ ਹੈ ਤੇ ਮੁਹੱਬਤ ਜਿਹੜੀ ਹੈ ਉਹ ਤੋੜ ਤੱਕ ਨਿਭਾਣੀ ਚਾਹੀਦੀ ਹੈ ਤੇ ਪਾਣੀ ਉਤਰ ਗਿਆ ਤੇ ਅਜਿਹਾ ਪਿੰਨਾ ਚ ਕੰਮ ਸ਼ੁਰੂ ਹੋ ਗਿਆ ਟਰੈਕਟਰਾਂ ਦੇ ذریعے ਮਿੱਟੀ ਕਢੰਦਾ ਖੇਤਾਂ ਨੂੰ ਸਾਫ਼ ਕਰਨ ਦਾ ਤੇ ਅੱਜ ਤੋਂ ਅਸੀਂ ਡੀਜ਼ਲ ਵੰਡਣ ਦੀ ਸੇਵਾ ਜਿਹੜੀ ਹੈ ਉਹ ਸ਼ੁਰੂ ਕਰ ਰਹੇ ਹਾਂ ਅੰਮ੍ਰਿਤਸਰ ਸਾਹਿਬ ਤੋਂ ਹੀ ਤੇ ਉਹ ਸਾਰੇ ਜ਼ਿਲ੍ਹਿਆਂ ਦੇ ਅਸੀਂ ਕਰਾਂਗੇ ਲੇਕਿਨ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਤਾਂ ਸ਼ੁਰੂ ਕਰ ਰਹੇ ਹਾਂ ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਵੀ ਇੱਥੇ ਹੈ ਤੇ ਹਰਿਮੰਦਰ ਸਾਹਿਬ ਵੀ ਇਸੀ ਪਾਵਨ ਧਰਤੀ ਦੇ ਉੱਤੇ ਹੈ ਤੇ ਇਸ ਲਈ ਡੀਜ਼ਲ ਵੰਡੰਦਾ ਲੰਗਰ ਵੀ ਜਿਹੜਾ ਅੱਜ ਤੋਂ ਤੋਂ ਸ਼ੁਰੂ ਕਰਦੇ ਪਏ ਆਂ ਔਰ ਅਸੀਂ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਿਹੜਾ ਤਕਸੀਮ ਦਾ سلسلہ ਹੈ ਲੰਗਰ ਡੀਜ਼ਲ ਦਾ ਇਹਨੂੰ ਜਾਰੀ ਰੱਖਾਂਗੇ ਤਕਰੀਬਨ 15-20 ਦਿਨ ਤੱਕ ਤਾਂ ਕਿ ਜਿੰਨੇ ਵੀ ਸਾਥੀਆਂ ਤੱਕ ਅਸੀਂ ਡੀਜ਼ਲ ਜਿਹੜਾ ਫ੍ਰੀ ਪਹੁੰਚਾ ਸਕੀਏ ਉਹ ਅੱਜ ਤੋਂ ਸ਼ੁਰੂ ਕਰਦੇ ਆਂ। ਬੜੀ ਵੱਡੀ ਵੱਡੀ ਮਾਤਰਾ ਦੇ ਵਿੱਚ ਮੰਗਿਆ ਡੀਜ਼ਲ ਦੀ ਖਾਦ ਦੀ ਬੀਜ ਦੀ ਇਹਦਾ ਇਲਾਕਿਆਂ ਦੇ ਵਿੱਚ ਕਿਵੇਂ ਤਰੀਕੇ ਦੇ ਪ੍ਰਬੰਧ ਕੀਤੇ ਗਏ ਨੇ ਅਸੀਂ ਅਸੀਂ ਸਾਡੇ ਜਿਹੜੇ ਇੱਥੇ ਦੇ ਮੁਕਾਮੀ ਪ੍ਰਦਾਨ ਨੇ ਅਬਦੁੱਲ ਨੂਰ ਜੀ ਮੇਰੇ ਨਾਲ ਨੇ ਅਸੀਂ ਲਗਾਤਾਰ ਅਸੀਂ ਬੜੇ ਇੱਕ ਯੋਜਨਾਬੰਦ ਤਰੀਕੇ ਨਾਲ ਪੂਰੇ ਪੰਜਾਬ 'ਚ ਰਸਕ ਭੇਜੀ ਔਰ ਉਸ ਤੋਂ ਬਾਅਦ ਦਵਾਈਆਂ ਉਸ ਤੋਂ ਬਾਅਦ ਅਸੀਂ ਉਹਦੇ ਨਾਲ ਨਾਲ ਤਰਪਾਲਾਂ ਔਰ ਮੱਛਰਦਾਨੀਆਂ ਆਲਗ-ਵਲਗ ਚੀਜ਼ਾਂ ਹੁਣ ਜਦੋਂ ਅਸੀਂ ਆ ਵੀ ਸ਼ੁਰੂ ਕਰ ਰਹੇ ਹਾਂ ਤੇ ਪੰਚਾਇਤਾਂ ਨਾਲ ਹੀ ਸੰਪਰਕ ਕਰ ਰਹੇ ਹਾਂ ਅੱਜ ਵੀ ਜਿਸ ਪਿੰਡ 'ਚ ਜਾ ਰਹੇ ਕੋਟ ਗੁਰਬਖਸ਼ ਕੋਟ ਗੁਰਬਖਸ਼ ਸਿੰਘ ਪਿੰਡ ਕੋ ਸ਼ੁਰੂ ਕਰ ਰਹੇ ਹਾਂ ਉੱਥੇ ਵੀ ਪੰਚਾਇਤ ਦੇ ਨਾਲ ਹੀ ਸੰਭਕਰ ਸੰਪਰਕ ਕਰਕੇ ਬਕਾਇਦਾ ਲਿਸਟ ਬਣਾ ਕੇ ਕਿ ਕਿਹਨਾ-ਕਿਹਨਾ ਲੋਕਾਂ ਨੂੰ ਕਿੰਨੀ ਖਾਦ ਚਾਹੀਦੀ ਔਰ ਕਿੰਨਾ ਡੀਜ਼ਲ ਚਾਹੀਦਾ ਉਤੋਂ ਦੀ ਸ਼ੁਰੂਆਤ ਜਿਹੜੀ ਉਹ ਕਰ ਦਿੱਤਾ ਹੈ ਜੀ ਠੀਕ ਹੈ